ਹਾਈਟ ਬਾਰੇ ਫਿਰ ਹੋਈ ਹੋਊਗੀ ਨਾ ਗੱਲਬਾਤ, ਕਿੰਨੀ ਕੁ ਮਿਣੀ ਮੁਣੀ ਵੀ ਹਾਈਟ?
ਘੋੜੀ ਇਹ ਆਪਣੀ 62 ਤੋਂ ਬਾਹਰ ਹੀ ਆ ਪੂਰਾ।
ਠੀਕ ਹੈ ਜੀ।
ਹਾਂ।
62 ਤੋਂ ਬਾਹਰ ਹਨਾ?
ਬਾਹਰ ਆ, ਕੋਈ ਵੀ ਆ ਕੇ ਮਿਲ ਲੇ, 62 ਤੋਂ ਬਾਹਰ ਆ।
ਠੀਕ ਹੈ ਜੀ।
ਹਾਂ, ਕਰ ਹੀ ਦੇਣਾ।
ਤੇ ਠੀਕ ਹੈ ਜੀ।
ਹਾਂ।
ਤੇ ਕਿਵੇਂ ਅੰਕਲ ਸੈੱਟ ਦਾ ਅਲੱਗ-ਅਲੱਗ ਕਿ ਕਿਵੇਂ ਕੀ?
ਇਹ ਆਪਾਂ ਕੱਲਾ ਕੱਲਾ ਹੀ ਦੱਸ ਦਿੰਦੇ ਹਾਂ, ਜਿਵੇਂ ਕਿਸੇ ਨੂੰ ਲੋਟ ਲੱਗਿਆ ਕਰ ਲੇ।
ਠੀਕ ਹੈ ਜੀ।
ਘੋੜੀ ਦਾ ਆਪਾਂ ਲੈਣਾ ਹਾਂ, ਬਰਾਬਰ ਹੀ ਸਾਫ਼ ਬਹੁਤ ਆ।
ਕੰਨਾਂ ਕੁੰਨਾਂ ਦਾ ਵੀ ਮੱਕੀ ਮੇਰੇ ਹਿਸਾਬ ਨਾਲ ਮਾਂ ਦੇ ਬਰਾਬਰ ਹੀ ਜਾਂਦਾ ਪਿਆ ਹਨਾ।
ਹਾਂ, ਨਾ ਜਮਾ ਨਹੀਂ, ਘੋੜੀ ਦਾ ਵੀ ਹੈ ਨਹੀਂ, ਇਹਦੇ ਵੀ ਹੈ ਨਹੀਂ, ਜਮਾ ਐਨ ਸਾਫ਼ ਆ।
ਹਾਂ, ਕੋਈ ਇਹਦੇ ਮੇਰੇ ਹਿਸਾਬ ਨਾਲ ਸ਼ਬਕਾ ਵੀ ਹੈ ਨਹੀਂ ਹਨਾ, ਪੂਰਾ ਜਾਣੀ ਕਿ ਹੱਡਾਂ ਪੈਰਾਂ ਦਾ ਵੀ। ਅੱਛਾ, ਦੋਨੇ ਸਪੌਟਲੈਸ ਹੀ ਆ। ਤੇ ਅੰਕਲ
ਇਹਦਾ ਹੈਗਾ ਜੀ ਜਿਹੜਾ ਮਹਾਰਾਣਾ ਘੋੜਾ ਡੋਡ ਵਾਲਿਆਂ ਕੋਲੇ, ਉਸ ਘੋੜੇ ਦਾ
ਠੀਕ ਹੈ ਜੀ। ਇਹ ਬਾਈ ਬਿੰਦਰ ਵਾਲੇ ਉਹਨਾਂ ਵਾਲੇ ਜਿਹੜਾ ਡੋਡਾ ਵਾਲਾ ਮਹਾਰਾਣਾ, ਬਸ ਠੀਕ ਆ, ਫਿਰ ਤਾਂ ਸੁਪਰਸਟਾਰ ਘੋੜੇ ਦਾ ਬੱਚਾ।
ਡੋਡਾਂ ਵਾਲਾ। ਹਾਂ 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 ਹਾਂ, ਇਹਨਾਂ ਨੇ ਤਾਂ ਬਾਹਰ ਸਾਰਾ, ਇਹਨਾਂ ਦਾ ਜਵਾਕ ਵੀ ਬਾਹਰ ਆ, ਇਹ ਵੀ ਹੁਣ ਚੱਲੇ ਆ ਤਾਂ ਹੀ ਵੇਚਦੇ ਆ, ਨਹੀਂ ਇਹ ਵੇਚਣੀ ਨਹੀਂ ਸੀ।
ਠੀਕ ਹੈ ਜੀ। ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲਈ ਆਪਾਂ ਪਹੁੰਚ ਚੁੱਕੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਤਲਵੰਡੀ ਕਲਾਂ, ਇਹਨੂੰ ਤਹਿਸੀਲ ਜਗਰਾਉਂ ਪੈਂਦੀ ਹੈ। ਤੇ ਜਿਹੜੇ ਤੁਸੀਂ ਦੋ ਸਕਰੀਨ ਦੇ ਉੱਪਰ ਨਗ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਸੇਲ ਕਰਨੇ ਆ। ਤੇ ਆਪਣੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਗੁਰਪ੍ਰਸਾਦ ਹਨਾ, ਜੋ ਕਿ ਤਕਰੀਬਨ ਤਕਰੀਬਨ ਘੋੜਿਆਂ ਵਾਲੀ ਲਾਈਨ ਦੇ ਵਿੱਚ ਸਾਰੇ ਸੱਜਣ ਮਿੱਤਰ ਅੰਕਲ ਜੀ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਕਿਉਂਕਿ ਅੰਕਲ ਉਹਨਾਂ ਕੋਲੇ ਪਹਿਲੀਆਂ ਪਹਿਲੀਆਂ ਸਮਿਆਂ ਦੇ ਵਿੱਚ ਇੱਕ ਨੁਕਰਾ ਘੋੜਾ ਸੀ, ਉਹ ਘੋੜੇ ਨੇ ਬਹੁਤ ਜਾਣੀ ਕਿ ਚੰਗਾ ਨਾਮ ਕਮਾਇਆ ਸੀ।
ਪ੍ਰਸ਼ਾਦ।
ਤੇ ਪਹਿਲਾਂ ਤਾਂ ਆਪਾਂ ਅੰਕਲ ਜੀ ਦਾ ਸਵਾਗਤ ਕਰ ਲਈਏ। ਅੰਕਲ ਸਵਾਗਤ ਕਰਦੇ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਸ਼ੁਕਰ ਤੁਹਾਡਾ ਇੱਥੇ ਆਉਣ ਤੇ, ਬਹੁਤ ਧੰਨਵਾਦ, ਬੜਾ ਟਾਈਮ ਕੱਢਿਆ ਤੁਸੀਂ।
ਤੇ ਅੰਕਲ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਪਣੇ ਘੋੜਾ ਪ੍ਰੇਮੀ ਆ ਹਨਾ, ਉਹ ਆਪਾਂ ਨੂੰ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਆ ਵੀ ਹਨਾ, ਆਪਣਾ ਪਿੰਡ ਦੌਧਰ ਆ ਤੇ ਆਪਣੀ ਕੀ ਰਿਸ਼ਤੇਦਾਰੀ ਹੈ ਜੀ ਹਨਾ।
ਹਾਂਜੀ ਬਿਲਕੁਲ। ਹਾਂਜੀ, ਆਪਣੀ ਇੱਥੇ ਰਿਸ਼ਤੇਦਾਰੀ ਆ, ਆਪਣਾ ਲੜਕਾ ਇਸ ਘਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੰਕਲ ਆਪਾਂ ਡਿਟੇਲ ਦੇ ਦਈਏ ਹਨਾ ਘੋੜੀ ਦੀ ਜਿਹੜੀ ਇਹਨਾਂ ਨੇ ਦੇਣੀ ਆ ਹਨਾ, ਤੇ ਇਹਦੀ ਕੀ ਡਿਟੇਲ ਆ, ਕਿੰਨੇ ਕੁ ਚਿਰ ਦੀ ਹੈਗੀ ਆ, ਕੀ ਇਹਦਾ ਸਾਰਾ ਸਿਸਟਮ ਆ ਨਾ, ਕਿਹੜੇ ਲਾਈਨ ਤੋਂ ਆ ਇਹ?
ਹਾਂਜੀ, ਇਹ ਵੋਰਲੈਂਡ ਦੀ ਘੋੜੀ ਆ।
ਠੀਕ ਹੈ ਜੀ,
ਇਹ 5 ਕੁ ਸਾਲ ਇਹਦੀ ਉਮਰ ਆ।
ਠੀਕ ਹੈ ਜੀ,
ਦੂਜਾ ਸੂਆ ਹੁਣ ਇਹ ਸੂਈ ਆ।
ਠੀਕ ਹੈ ਜੀ।
ਪਹਿਲਾਂ ਇਹਦੀ ਸੱਗੂ ਵਾਲੀ ਘੋੜੇ ਦੀ ਬੱਚੀ ਸੀ ਇਹਦੇ ਮਗਰ, ਲੰਮੇ ਜੱਟਪੁਰੇ ਵਾਲੇ ਦੀ, ਉਹ ਵੇਚਤੀ ਸੀ।
ਲੰਮੇ ਜੱਟ ਪਰੇ ਵਾਲੇ ਦੇ। ਠੀਕ, ਠੀਕ ਹੈ ਜੀ,
ਇਹ ਘੋੜਾ ਹੈਗਾ ਬਸ਼ੇਰਾ ਹੈਗਾ ਹੁਣ ਮਹਾਰਾਣਿਆਂ ਦਾ, ਡੋਡ ਵਾਲੇ ਘੋੜੇ ਦਾ।
ਠੀਕ ਹੈ ਜੀ।
ਹਾਂ,
ਇਹ ਇਹਨਾਂ ਨੇ ਇਹ ਜਿਹੜੀ ਘੋੜੀ ਇਹ ਵਛੇਰੀ ਲਈ ਸੀ ਕਿ ਪਹਿਲਾਂ ਵਛੇਰੀ ਲਈ ਸੀਗੀ?
ਇਹ ਬਸ਼ੇਰੀ ਲਈ ਸੀ। ਹਾਂ,
ਠੀਕ ਹੈ ਜੀ। ਪਹਿਲਾਂ ਇਹਨੇ ਦਿੱਤਾ ਸੱਗੂ ਤੋਂ ਵਛੇਰੀ ਦਿੱਤੀ ਹੈ।
ਸੁੱਕੀ ਬਸ਼ੇਰੀ ਦਿੱਤੀ ਸੀ।
ਠੀਕ ਹੈ ਜੀ।
ਹੁਣ ਆ ਬਸ਼ੇਰਾ
ਹੁਣ ਇਹ ਵਛੇਰਾ ਹੈਗਾ ਇਹ ਆਪਣੇ ਡੋਡਾ ਮਹਾਰਾਣੇ ਦਾ।
ਇਹ ਡੋਡ ਵਾਲੇ ਘੋੜੇ ਦਾ, ਮਹਾਰਾਣੀ ਦਾ।
ਠੀਕ ਹੈ ਜੀ।
ਹਾਂਜੀ, ਇਹ 10 ਮਹੀਨਿਆਂ ਦਾ।
ਕਿੰਨੇ ਕੁ ਚਿਰ ਦਾ ਹੋ ਗਿਆ ਜੀ ਇਹ? 10 ਮਹੀਨੇ ਦਾ। ਉਹ ਬੜਾ ਸੋਹਣਾ, ਬੜਾ ਤਿਆਰ ਹਨਾ, ਕੰਨਾਂ ਕੁੰਨਾਂ ਦਾ ਵੀ ਮੱਕੀ ਮੇਰੇ ਹਿਸਾਬ ਨਾਲ ਮਾਂ ਦੇ ਬਰਾਬਰ ਹੀ ਜਾਂਦਾ ਪਿਆ ਹਨਾ।
ਬਹੁਤ ਸੋਹਣਾ, ਬਹੁਤ ਵਧੀਆ ਬਣਨਾ ਘੋੜਾ ਇਹ। ਹਾਂ, ਬਰਾਬਰ ਹੀ ਸਾਫ਼ ਬਹੁਤ ਆ। ਹਾਂ, ਨਾ ਜਮਾ ਨਹੀਂ, ਘੋੜੀ ਦਾ ਵੀ ਹੈ ਨਹੀਂ, ਇਹਦੇ ਵੀ ਹੈ ਨਹੀਂ, ਜਮਾ ਐਨ ਸਾਫ਼ ਆ।
ਹਾਂ, ਕੋਈ ਇਹਦੇ ਮੇਰੇ ਹਿਸਾਬ ਨਾਲ ਸ਼ਬਕਾ ਵੀ ਹੈ ਨਹੀਂ ਹਨਾ, ਪੂਰਾ ਜਾਣੀ ਕਿ ਹੱਡਾਂ ਪੈਰਾਂ ਦਾ ਵੀ। ਅੱਛਾ, ਦੋਨੇ ਸਪੌਟਲੈਸ ਹੀ ਆ। ਤੇ ਅੰਕਲ ਹਾਈਟ ਬਾਰੇ ਫਿਰ ਹੋਈ ਹੋਊਗੀ ਨਾ ਗੱਲਬਾਤ, ਕਿੰਨੀ ਕੁ ਮਿਣੀ ਮੁਣੀ ਵੀ ਹਾਈਟ?
ਘੋੜੀ ਇਹ ਆਪਣੀ 62 ਤੋਂ ਬਾਹਰ ਹੀ ਆ ਪੂਰਾ।
ਠੀਕ ਹੈ ਜੀ।
ਹਾਂ, ਬਾਹਰ ਆ, ਕੋਈ ਵੀ ਆ ਕੇ ਮਿਲ ਲੇ, 62 ਤੋਂ ਬਾਹਰ ਆ।
62 ਤੋਂ ਬਾਹਰ ਹਨਾ। ਠੀਕ ਹੈ ਜੀ।
ਹਾਂ,
ਤੇ ਉਹ ਅੰਕਲ ਕਿਵੇਂ ਸਵਾਰੀ ਸਵੂਰੀ ਦੀ ਜਿਵੇਂ ਆਪਾਂ ਦੇਖਿਆ, ਜਿਵੇਂ ਉਹ ਆਪਾਂ ਸ਼ਾਟ ਲਾਵਾਂਗੇ ਹਨਾ, ਉਹ ਬਿਲਕੁਲ ਅਣਜਾਣ ਬੰਦਾ ਬਹਿ ਗਿਆ।
ਸਵਾਰੀ ਨੂੰ ਵਧੀਆ ਪਾਸ ਆ, ਵਧੀਆ ਤੁਰਦੀ ਆ। ਹਾਂ ਹਾਂ ਹਾਂ, ਬਿਲਕੁਲ। ਉਸ ਭਈਆ ਸੀਗਾ ਤਾਂ ਆਰਾਮ ਨਾਲ ਜਿਹੜਾ ਮਰਜ਼ੀ ਬਹਿ ਜੇ।
ਠੀਕ ਹੈ ਜੀ।
ਹਾਂ, ਪੂਰੀ ਵਧੀਆ।
ਤੋਰੇ ਤਾਰੇ ਨੂੰ ਜਮਾ ਓਕੇ ਹਨਾ।
ਹਾਂ,
ਠੀਕ ਹੈ ਜੀ। ਤੇ ਅੰਕਲ ਜਿਵੇਂ ਕਿ ਅਕਸਰ ਆਪਾਂ ਵੀਡੀਓ ਦੇਖਦੇ ਆ ਹਨਾ, ਘੋੜਿਆਂ ਦੀਆਂ, ਉਹ ਕਹਿੰਦੇ ਵੀ ਆਪਾਂ ਜਿਹੜਾ ਰੇਟ ਆ ਉਹ ਆਪਾਂ ਫੋਨ ਤੇ ਕਰਾਂਗੇ ਹਨਾ।
ਹਾਂ।
ਆਪਣੀ ਪਹਿਲਾਂ ਵੀ ਗੱਲ ਹੋਈ ਆ, ਇਹਦਾ ਵੀਡੀਓ 'ਚ ਹੀ ਕਰ ਦਈਏ ਹਨਾ।
ਨਹੀਂ, ਆਪਾਂ ਕਰ ਹੀ ਦੇਣਾ।
ਠੀਕ ਹੈ ਜੀ।
ਹਾਂ।
ਤੇ ਕਿਵੇਂ ਅੰਕਲ ਸੈੱਟ ਦਾ ਅਲੱਗ-ਅਲੱਗ ਕਿ ਕਿਵੇਂ ਕੀ?
ਇਹ ਆਪਾਂ ਕੱਲਾ ਕੱਲਾ ਹੀ ਦੱਸ ਦਿੰਦੇ ਹਾਂ, ਜਿਵੇਂ ਕਿਸੇ ਨੂੰ ਲੋਟ ਲੱਗਿਆ ਕਰ ਲੇ।
ਠੀਕ ਹੈ ਜੀ।
ਘੋੜੀ ਦਾ ਆਪਾਂ ਲੈਣਾ 6.5 ਲੱਖ, ਬਸ਼ੇਰੇ ਦਾ ਲੈਣਾ 3.5 ਲੱਖ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜਾਣੀ ਕਿ ਘੋੜੀ ਦੀ ਆਪਾਂ ਮੁੱਲ ਮੰਗਦੇ ਪਏ 6.5 ਲੱਖ ਰੁਪਏ,
6.5, ਬਸ਼ੇਰੇ ਦਾ 3.5।
3.5।
ਹਾਂ, ਉਹ ਕਰ ਲਾਂਗੇ, ਕੋਈ ਨਹੀਂ, ਵਾਧਾ ਘਾਟਾ ਹੋ ਜੂਗਾ।
ਹੋ ਜਾਊਗਾ ਕੋਈ ਆਇਆ ਤਾਂ 3 ਲੱਖ।
ਹਾਂਜੀ
ਤੇ ਅੰਕਲ ਹੁਣ ਜਿਵੇਂ ਬਸ਼ੇਰਾ ਇਹਦੇ ਮਗਰ ਆ ਹਨਾ, ਮੌਕੇ ਦੀ ਘੋੜੀ ਕਿਵੇਂ ਆ ਜੀ ਹੁਣ ਇਸ ਟਾਈਮ?
ਹਾਂਜੀ। ਇਹ ਘੋੜੀ ਇਸ ਵਕਤ ਖਾਲੀ ਆ, ਆਪਾਂ ਲਵਾਈ ਸੀਗੀ, ਇਹ ਘੋੜੇ ਤੋਂ ਲਵਾਈ ਸੀਗੀ, ਉਹ ਕਿਹੜਾ ਉਹ ਹੈਗਾ ਆਪਣਾ ਜਿਉਣਾ, ਉਹ ਘੋੜੇ ਨੂੰ ਫੀਸ ਦਿੱਤੀ ਵੀ ਆ।
ਠੀਕ ਹੈ ਜੀ। ਜਿਉਣਾ। ਠੀਕ ਹੈ ਜੀ।
ਜਿਹੜਾ ਵੀ ਕੋਈ ਵੀਰ ਭਰਾ ਲੈ ਕੇ ਜਾਊਗਾ, ਉਹਨਾਂ ਨਾਲ ਗੱਲ ਹੋਈ ਵੀ ਆ, ਉਹ ਆਂਹਦੇ ਅਸੀਂ ਘੋੜੀ ਲਵਾ ਕੇ ਦੇਵਾਂਗੇ,
ਠੀਕ ਹੈ ਜੀ। ਠੀਕ ਹੈ ਜੀ। ਉਹ ਆਪਣੀ ਤਸੱਲੀ ਆ ਬਈ ਹਨਾ।
ਉਹ ਆਪਣੀ ਤਸੱਲੀ ਆ।
ਠੀਕ ਹੈ। ਉਹ ਜਾਣੀ ਕਿ ਘੋੜੀ ਦੀ ਅੰਦਰ ਅੰਦਰ ਦਾ ਕੋਈ?
ਅੰਦਰ ਦੀ ਬਿਲਕੁਲ ਸਾਫ ਆ, ਚੈੱਕ ਕਰਾ ਕੇ ਲਵਾਈ ਸੀ, ਉਹ ਪਤਾ ਨਹੀਂ ਕਿਸੇ ਵਜ੍ਹਾ ਦੇ ਨਾਲ ਉਹ ਖਾਲੀ ਨਿਕਲ ਗਈ, ਪਰ ਜਾਣੀ ਹੁਣ ਉਹਨਾਂ ਨਾਲ ਗੱਲ ਹੋਈ ਵੀ ਆ, ਉਹ ਕਹਿੰਦੇ ਵੀ ਅਸੀਂ ਲਵਾ ਕੇ ਦੇਵਾਂਗੇ ਉਸੇ ਫੀਸ 'ਚ।
ਹਾਂ, ਠੀਕ ਹੈ ਜੀ।
ਹਾਂ,
ਬਾਕੀ ਮੇਰੇ ਹਿਸਾਬ ਨਾਲ ਬੰਦੇ ਬਾਹਰ ਕਰਕੇ ਹਨਾ ਤੇ।
ਬੰਦੇ ਇਹਨਾਂ ਨੇ ਜਾਣਾ, ਇਹਨਾਂ ਨੇ ਤਾਂ ਬਾਹਰ ਸਾਰਾ ਇਹਨਾਂ ਦਾ ਜਵਾਕ ਵੀ ਬਾਹਰ ਆ, ਇਹ ਵੀ ਹੁਣ ਚੱਲੇ ਆ ਤਾਂ ਹੀ ਵੇਚਦੇ ਆ, ਨਹੀਂ ਇਹ ਵੇਚਣੀ ਨਹੀਂ ਸੀ।
ਠੀਕ ਹੈ ਜੀ। ਹਾਂ, ਉਹਦੇ ਨਾਲ ਫਿਰ ਥੋੜਾ ਜਿਹਾ ਗੌਰ ਵੀ ਹੋ ਜਾਂਦੀ ਹੈ ਨਾ, ਵੀ ਕਈ ਵਾਰੀ ਮਿਲਾ ਕੇ ਆਪਾਂ ਲੈਣੇ ਤੇ ਚੈੱਕ ਨਹੀਂ ਕਰਾਈ ਜਾਂ ਕਦੇ ਹਨਾ, ਉਹਦੇ ਨਾਲ ਥੋੜੀ ਜਿਹੀ ਘੋੜੀ ਹੋ ਰਹਿ ਜਾਂਦੀ ਹੈ ਨਾ।
ਹਾਂ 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 ਹਾਂ, ਬਸ ਆਹੀ ਆ। ਹਾਂ ਹਾਂ,
ਤੇ ਅੰਕਲ ਆਪਾਂ ਪ੍ਰੋਪਰ ਲੋਕੇਸ਼ਨ ਦੱਸ ਦਈਏ ਇਹਨਾਂ ਦੇ ਘਰ ਦੀ ਹਨਾ, ਆਪਾਂ ਕਿੱਥੇ ਖੜੇ ਆ, ਕਿਸੇ ਵੀਰ ਨੇ ਆ ਕੇ ਦੇਖ ਕੇ ਜਾਣੀ ਹੋਵੇ ਜਾਂ ਆਨਲਾਈਨ ਮੰਗਾਉਂਦਾ ਉਹਨੂੰ ਥੋੜਾ ਸੌਖਾ ਹੋ ਜੇ ਹਨਾ।
ਪਿੰਡ ਇਹ ਤਲਵੰਡੀ ਆ, ਤਲਵੰਡੀ ਕਲਾਂ।
ਤਲਵੰਡੀ ਕਲਾਂ। ਤੇ ਆਪਾਂ ਜਦੋਂ ਜਗਰਾਉਂ ਤੋਂ ਆਉਂਦੇ ਆ ਆਪਾਂ।
ਜਗਰਾਵਾਂ ਤੋਂ ਜਦੋਂ ਆਈਏ ਇੱਥੇ ਗੁੜਿਆਂ ਤੋਂ, ਗੁੜਿਆਂ ਤੋਂ 4-3 ਕਿਲੋਮੀਟਰ ਹੀ ਹੈਗਾ ਮੇਨ ਰੋਡ ਤੋਂ।
ਠੀਕ ਹੈ ਜੀ। ਹਾਂ, ਜਿਹੜਾ ਮੇਨ ਰੋਡ ਤੋਂ ਹਨਾ, ਬਸ ਠੀਕ ਹੈ ਨਾ ਜੀ।
ਹਾਂ ਹਾਂ, ਗੁੜੇ ਆਉਂਦੇ ਆ, ਗੁੜਿਆਂ ਤੋਂ ਗਾਂਹ ਤਲਵੰਡੀ ਆ ਗਈ।
ਠੀਕ ਹੈ ਜੀ।
ਹਾਂ,
ਤੇ ਅੰਕਲ ਨੰਬਰ ਬੋਲ ਦਈਏ ਜੀ, ਕਾਲ ਕਰ ਲੈਣਗੇ ਹਨਾ।
ਨੰਬਰ ਬੋਲ ਦਿਓ 98144 69950।
ਬਸ ਠੀਕ ਆ ਨਾ। ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਕਿਉਂਕਿ ਦੋਨੇ ਬੱਚੇ ਹੀ ਹਨਾ ਪੂਰੇ ਚੰਗੀ ਬਲੱਡ ਲਾਈਨ ਦੇ ਆ। ਬਾਕੀ ਬਾਈ ਉਹਨਾਂ ਨੇ ਦੱਸਿਆ ਜਿਹੜੀ ਪਹਿਲਾਂ ਇਹਦੇ ਮਗਰ ਜਿਹੜੀ ਬਸ਼ੇਰੀ ਸੀਗੀ ਉਹ ਲੰਮੇ ਵਾਲੇ ਸੱਗੂ ਦੀ ਸੀਗੀ, ਉਹ ਵੀ ਬਾਈ ਉਹਨੇ ਕਹਿੰਦੇ ਅਸੀਂ ਚੰਗੇ ਰੇਟ ਦੇ ਵਿੱਚ ਸੇਲ ਕੀਤੀ ਸੀ। ਬਾਕੀ ਜਿਹੜਾ ਹੁਣ ਬਸ਼ੇਰਾ ਏ ਉਹ ਜਿਹੜੇ ਬਾਈ ਬਿੰਦਰ ਹੋਣਾ ਵਾਲੇ ਜਿਹੜਾ ਮਹਾਰਾਣਾ, ਉਹ ਪੂਰੇ ਟੌਪ ਦੇ ਜਿਹੜੇ ਬੱਚੇ ਜਿਹੜੇ ਉਹਦੇ ਮਾਰਕੀਟ ਦੇ ਵਿੱਚ ਆ, ਉਹ ਘੋੜੇ ਦਾ ਜਿਹੜਾ ਇਹਦੇ ਮਗਰ ਜਿਹੜਾ ਬੱਚਾ ਏ ਉਹਦੇ ਵੀ ਜਾਣੀ ਚੰਗਾ ਸਾਹਣ ਬਣ ਸਕਦਾ ਏ, ਕੋਈ ਬੰਦਾ ਸਾਂਭਣ ਵਾਲਾ ਹੋਵੇ। ਬਾਕੀ ਬਾਈ ਉਹਨਾਂ ਨੇ ਦੱਸਤੇ ਵੀ ਬਾਈ ਉਹਨਾਂ ਦੀ ਮਜਬੂਰੀ ਇਹ ਆ, ਇਹ ਸੱਜਣ ਬਾਹਰ ਚੱਲੇ ਆ ਤੇ ਚਲੋ ਉਹ ਕਹਿੰਦੇ ਆਪਾਂ ਓਨਾ ਟਾਈਮ ਦੇ ਜਾਂਗੇ ਇੰਨਾ ਟਾਈਮ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਏ। ਬਾਕੀ ਰੇਟ ਬਾਈ ਉਹਨਾਂ ਨੇ ਤਾਂ ਹੀ ਬੋਲਿਆ ਏ, ਉਹੀ ਬੰਦੇ ਜਿਹੜੇ ਸੀਰੀਅਸ ਆ ਉਹੀ ਬੰਦੇ ਬਾਈ ਉਹਨਾਂ ਨੂੰ ਫੋਨ ਲਾਉਣ। ਤੇ ਬਾਕੀ ਹੋਰ ਕੋਈ ਤਸੱਲੀ ਕੋਈ ਪਰਖ ਕਰਨੀ ਆ ਤੁਸੀਂ ਆ ਜਿਓ। ਬਾਕੀ ਜਿਹੜੀ ਹਾਈਟ ਬਾਈ ਉਹਨਾਂ ਨੇ ਬੋਲੀ ਆ, ਬਾਈ ਉਹਨੇ ਕਹਿੰਦੇ ਭਲਾਂ ਦੀ ਮਿਣ ਕੇ ਲੈ ਜਾਓ ਹਨਾ। ਤੇ ਬਾਕੀ ਜਿਵੇਂ ਬਸ਼ੇਰਾ ਦੱਸਿਆ ਵੀ 10 ਕੁ ਮਹੀਨਿਆਂ ਦਾ ਏ, ਤੇ ਉਹਦੀ ਵੀ ਸਾਰੀ ਆਦੀ ਤੁਸੀਂ ਆਦੀ ਤਸੱਲੀ ਕਰ ਲੈਣੀ ਆ। ਬਾਕੀ ਜਿਹੜੀ ਪਲੱਸ ਪੁਆਇੰਟ ਹੋਰ ਆ, ਜਿਹੜਾ ਜਿਉਣਾ ਏ ਹੁਣ ਪੂਰਾ ਸੁਪਰਸਟਾਰ ਆ, ਉਹਨੇ ਸਾਰੇ ਸ਼ੋਅ ਜਿੱਤੇ ਆ, ਕੋਈ ਵੀ ਜਿਹੜੇ ਸ਼ੋਆਂ ਦੇ ਵਿੱਚੋਂ ਪਹਿਲੇ ਨੰਬਰਾਂ ਤੇ ਆਇਆ ਏ। ਉਹ ਘੋੜੇ ਦੀ ਬਾਈ ਹੁਣੀ ਕਹਿੰਦੇ ਫੀਸ ਆਪਣੀ ਭਰੀ ਵੀ ਆ, ਉਹਨਾਂ ਬੰਦਿਆਂ ਨਾਲ ਗੱਲ ਕਰਾ ਕੇ ਤੁਹਾਨੂੰ ਘੋੜੀ ਦੇਵਾਂਗੇ। ਤੁਸੀਂ ਆਪਦੀ ਅੰਦਰ ਦੀ ਭਲਾ ਦੀ ਸਾਡੇ ਕੋਲ ਆ ਕੇ ਚੈੱਕ ਕਰਾ ਕੇ ਆਪਦੇ ਡਾਕਟਰ ਤੋਂ ਲੈ ਜਾਓ ਨਾ, ਤੇ ਜਦੋਂ ਮਿਲਾਉਣੀ ਹੋਈ ਉਹਨਾਂ ਨੂੰ ਬਾਈ ਉਹਨਾਂ ਨੂੰ ਦੱਸ ਦਿਓ ਇੱਕ ਵਾਰੀ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਬਾਈ ਉਹਨਾਂ ਨੇ ਰੇਟ ਵੀਡੀਓ ਦੇ ਵਿੱਚ ਕੀਤਾ ਏ। ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ? ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।